ਇੱਕ ਵਾਰ ਰਾਜੇ ਅਕਬਰ ਦੇ ਦਰਬਾਰ ਵਿੱਚ ਚੋਰੀ ਹੋ ਜਾਂਦੀ ਹੈ ਤੇ ਸਾਰੇ ਦਰਬਾਰ 'ਚ ਸੰਨਾਟਾ ਛਾ ਜਾਂਦਾ ਵੀ ਪਤਾ ਨਹੀਂ ਲੱਗਦਾ ਵੀ ਚੋਰੀ ਕਿਸ ਨੇ ਕਰੀ ਹੈ। ਤੇ ਰਾਜਾ ਬੀਰਬਲ ਨੂੰ ਬੁਲਾਉਂਦਾ, ਬੀਰਬਲ ਨੂੰ ਕਹਿੰਦਾ ਵੀ ਆਪਣੇ ਦਰਬਾਰ 'ਚ ਚੋਰੀ ਹੋ ਗਈ, ਵੀ ਚੋਰਾਂ ਦਾ ਪਤਾ ਕਰੋ ਵੀ ਚੋਰੀ ਕਿਹਨੇ ਕਰੀ ਹੈ। ਤਾਂ ਬੀਰਬਲ ਕਹਿ ਦਿੰਦਾ, ਜੀ ਬਸ ਮੈਨੂੰ ਇੱਕ ਦਿਨ ਦਾ ਸਮਾਂ ਦੇ ਦਿਓ, ਇੱਕ ਦਿਨ ਦਾ। ਚਲੋ ਰਾਜਾ ਕਹਿ ਦਿੰਦਾ, ਕੋਈ ਗੱਲ ਨਹੀਂ, ਤੈਨੂੰ ਇੱਕ ਦਿਨ ਦਾ ਸਮਾਂ ਦਿਆਂ। ਇੱਕ ਦਿਨ ਦਾ ਸਮਾਂ ਦੇ ਦਿੰਦਾ। ਰਾਤ ਨੂੰ ਬੀਰਬਲ ਸੋਚਦਾ, ਸੋਚ ਕੇ ਸਕੀਮ ਬਣਾ ਲੈਂਦਾ। ਤਾਂ ਦੂਏ ਦਿਨ ਜਦੋਂ ਦਰਬਾਰ ਲੱਗਦਾ, ਦਰਬਾਰ 'ਚ ਸਾਰੇ ਚੋਰਾਂ ਨੂੰ, ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਹੁੰਦੀ ਆ, ਸਭ ਨੂੰ ਦਰਬਾਰ 'ਚ ਬੁਲਾਇਆ ਜਾਂਦਾ। ਤੇ ਬੀਰਬਲ ਰਾਜੇ ਨੂੰ ਕਹਿੰਦਾ ਵੀ ਦੇਖੋ ਜੀ, ਕਹਿੰਦਾ, ਜਿਹੜੇ ਜੋਤਿਸ਼ ਲਵੇ ਤੁਸੀਂ ਮੈਨੂੰ ਭੇਜਿਆ ਸੀ ਨਾ, ਵੀ ਕਹਿੰਦਾ ਉਸ ਜੋਤਿਸ਼ ਨੇ ਐਵੇਂ ਕਿਹਾ ਵੀ ਜਿਹੜਾ ਚੋਰ ਹੋਊਗਾ ਉਹਦੀ ਦਾੜ੍ਹੀ ਤੇ ਤਿਣਕਾ ਹੋਊਗਾ। ਤਾਂ ਜਦੋਂ ਅਸਲੀ ਚੋਰ ਤਾਂ ਉਹਨੇ ਇੱਕਦਮ ਐਵੇਂ ਹੱਥ ਮਾਰਿਆ ਦਾੜ੍ਹੀ ਤੇ, ਵੀ ਬੀਰਬਲ ਨੂੰ ਜਦੇ ਸ਼ੱਕ ਹੋ ਗਿਆ। ਉਹਨੇ ਜਦੇ ਬਾਹਰ ਕੱਢ ਲਿਆ, ਕਹਿੰਦਾ, ਆਹ ਫੜੋ ਜੀ, ਅਸਲੀ ਚੋਰ ਇਹੀ ਆ। ਜਦੋਂ ਰਾਜੇ ਨੇ ਉਸ ਨੂੰ ਧਮਕਾਇਆ ਤਾਂ ਉਹ ਮੰਨ ਗਿਆ, ਕਹਿੰਦਾ, ਹਾਂ ਜੀ, ਕਹਿੰਦਾ, ਚੋਰੀ ਮੈਨੇ ਕਰੀ ਆ। ਤਾਂ ਰਾਜੇ ਨੇ ਉਸ ਨੂੰ, ਬੀਰਬਲ ਨੂੰ ਵਧੀਆ ਇਨਾਮ ਦੇ ਤੇ ਸਾਰੇ ਦਰਬਾਰ 'ਚ ਬੀਰਬਲ ਦੀ ਬੱਲੇ ਬੱਲੇ ਹੋ ਗਈ। ਤਾਂ ਜਿਹੜੇ ਦੂਸਰੇ ਮੰਤਰੀ ਸੀ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਉਹਨਾਂ ਨੇ ਇੱਕ ਸਲਾਹ ਕਰੀ, ਕਹਿੰਦੇ ਵੀ ਕਿਉਂ ਨਾ ਆਪਾਂ ਬੀਰਬਲ ਨੂੰ ਖਤਮ ਕਰ ਦਈਏ, ਵੀ ਇਹਨੂੰ ਕਿਸੇ ਤਰੀਕੇ ਨਾਲ ਇਹਨੂੰ ਮਾਰ ਦਈਏ, ਵੀ ਜਿੰਨਾ ਚਿਰ ਇਹ ਰਹੂਗਾ ਵੀ ਸਾਡੀ ਕੋਈ ਵੈਲਿਊ ਨਹੀਂ, ਵੀ ਇਹਨੂੰ ਕਿਉਂ ਨਾ ਆਪਾਂ ਇਹਨੂੰ ਮਾਰ ਦਈਏ। ਉਹਨਾਂ ਨੇ ਕੀ ਕਰਿਆ, ਜਿਹੜਾ ਰਾਜੇ ਦਾ ਨਾਈ ਸੀ ਉਹਨੂੰ ਮਿਲੇ, ਉਹਨੂੰ ਕਹਿਣ ਲੱਗੇ ਵੀ ਤੇਰੀ ਸਾਨੂੰ ਹੈਲਪ ਦੀ ਲੋੜ ਆ। ਤਾਂ ਸਾਰੀ ਗੱਲਬਾਤ ਉਹਨੂੰ ਦੱਸੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦੇ ਵੀ ਤੈਨੂੰ ਮੂੰਹ ਮੰਗਾ ਇਨਾਮ ਦੇਵਾਂਗੇ ਅਸੀਂ, ਵੀ ਅਸੀਂ ਬੀਰਬਲ ਨੂੰ ਖਤਮ ਕਰਨਾ, ਵੀ ਤੂੰ ਸਾਡੀ ਹੈਲਪ ਕਰ। ਤਾਂ ਨਾਈ ਕਹਿੰਦਾ, ਕੋਈ ਗੱਲ ਨਹੀਂ, ਕਹਿੰਦਾ, ਮੈਂ ਤੁਹਾਡੀ ਹੈਲਪ ਕਰਾਂਗਾ। ਤਾਂ ਜਿਹੜਾ ਨਾਈ ਸੀ, ਦੂਜੇ ਦਿਨ ਜਦੋਂ ਰਾਜੇ ਦੀ ਹਜਾਮਤ ਕਰਨ ਗਿਆ, ਕਟਿੰਗ ਕਰਨ ਗਿਆ, ਤਾਂ ਰਾਜੇ ਨੂੰ ਕਹਿਣ ਲੱਗਿਆ, ਕਹਿੰਦਾ ਜੀ ਜਿਹੜੇ ਤੁਹਾਡੇ ਬਜ਼ੁਰਗ ਤੇ ਨਾ, ਕਹਿੰਦਾ, ਉਹਨਾਂ ਦੇ ਵਾਲ ਬੜੇ ਸੋਹਣੇ ਸੀ, ਰੇਸ਼ਮੀ, ਮੁਲਾਇਮ। ਰਾਜਾ ਹੂੰ ਹੂੰ ਕਰੀ ਗਿਆ। ਉਸ ਤੋਂ ਬਾਅਦ ਫੇਰ ਉਹਨੇ ਦੁਬਾਰਾ ਗੱਲ ਛੇੜੀ, ਕਹਿੰਦਾ ਜੀ ਵੀ ਤੁਸੀਂ ਦੁਨੀਆ ਵਾਸਤੇ ਇੰਨਾ ਕੁਛ ਕਰੀ ਜਾਂਦੇ ਹੋ, ਕਦੀ, ਕਹਿੰਦਾ, ਆਪਣੇ ਬਜ਼ੁਰਗਾਂ ਵਾਸਤੇ ਕੁਛ ਕਰਿਆ? ਰਾਜਾ ਹੱਸ ਕੇ ਕਹਿਣ ਲੱਗਾ ਵੀ, ਕਹਿੰਦਾ, ਮੂਰਖਾਂ ਦੀਆਂ ਗੱਲਾਂ ਨਾ ਕਰ, ਵੀ ਮਰਿਆਂ ਹੋਇਆਂ ਵਾਸਤੇ ਕੀ ਕਰ ਸਕਦੇ ਆਪਾਂ? ਕਹਿੰਦਾ, ਨਹੀਂ ਜੀ, ਕਹਿੰਦਾ, ਇੱਕ ਇਹੋ ਜਿਹਾ ਜਾਦੂਗਰ ਆ ਵੀ ਜਿਹੜਾ ਮਰੇ ਹੋਇਆਂ ਨੂੰ ਵਾਪਸ ਧਰਤੀ ਤੇ ਲਿਆਂਦਾ। ਤਾਂ ਰਾਜਾ ਸੁਣ ਕੇ ਉਹਦੀ ਗੱਲ ਹੈਰਾਨ ਰਹਿ ਗਿਆ। ਕਹਿੰਦਾ, ਕੋਈ ਗੱਲ ਨਹੀਂ, ਕਹਿੰਦਾ, ਬੁਲਾ ਲਾ, ਕਹਿੰਦਾ, ਜਾਦੂਗਰ ਨੂੰ, ਵੀ ਆਪਾਂ ਆਪਣੇ ਬਜ਼ੁਰਗਾਂ ਨੂੰ ਬੁਲਾ ਲੈਣਾ ਹੈ ਧਰਤੀ ਤੇ।
ਤਾਂ ਉਸਨੇ ਕੀ ਕਰਿਆ, ਕਹਿੰਦਾ ਵੀ ਇਸ 'ਚ ਕਰਨਾ ਕੀ ਹੋਏਗਾ? ਤਾਂ ਨਾਈ ਕਹਿਣ ਲੱਗਿਆ ਵੀ ਇਸ ਵਿੱਚ ਆਪਾਂ ਨੂੰ ਇੱਕ ਸੂਝਵਾਨ ਬੰਦਾ ਚਾਹੀਦਾ, ਸਿਆਣਾ, ਵੀ ਉਹ ਆਪਾਂ ਨੂੰ ਸਵਰਗਾਂ 'ਚ ਜਾਊਗਾ ਤੇ ਆਪਣੇ ਮਤਲਬ ਉਹਨਾਂ ਨੂੰ, ਬਜ਼ੁਰਗਾਂ ਨੂੰ ਵਾਪਸ ਲੈ ਆਊਗਾ। ਤਾਂ ਰਾਜਾ ਕਹਿੰਦਾ ਵੀ ਕੋਈ ਗੱਲ ਨਹੀਂ, ਆਪਾਂ ਦੇਖਾਂਗੇ ਵੀ ਆਪਣੇ ਦਰਬਾਰ 'ਚ ਸੂਝਵਾਨ ਬੰਦਾ ਲੱਭਾਂਗੇ ਕੋਈ। ਤਾਂ ਨਾਈ ਨੇ ਝੱਟ ਨਾਂ ਲੈ ਲਿਆ, ਕਹਿੰਦਾ ਵੀ ਬੀਰਬਲ ਤੋਂ ਸੂਝਵਾਨ, ਕਹਿੰਦਾ, ਆਪਣੇ ਦਰਬਾਰ 'ਚ ਕੋਈ ਹੈ ਹੀ ਨਹੀਂ ਸਕਦਾ ਜੀ। ਰਾਜਾ ਕਹਿਣ ਲੱਗਾ ਵੀ ਹਾਂ, ਗੱਲ ਤਾਂ ਸਹੀ ਆ। ਤਾਂ ਫਿਰ ਰਾਜਾ ਪੁੱਛਣ ਲੱਗਾ ਵੀ ਕਰਨਾ ਕਿਵੇਂ ਪਊਗਾ, ਵੀ ਕੀ ਪ੍ਰੋਸੀਜਰ ਹੈ ਇਹਦਾ, ਦੱਸੋ। ਕਹਿੰਦਾ ਵੀ ਰਾਤ ਦਾ ਸਮਾਂ ਹੋਊਗਾ, ਬੀਰਬਲ ਕਹਿੰਦਾ ਤੁਹਾਡੇ ਬਜ਼ੁਰਗ ਦਾ ਜਿਹੜਾ ਉਸਦਾ ਬੁੱਤ ਬਣਾ ਕੇ ਫੂਕੂਗਾ। ਜਦੋਂ ਉਸਨੂੰ ਅੱਗ ਲਾਊਗਾ, ਉਸਦਾ ਜਿਉਂ ਜਿਉਂ ਧੂੰਆਂ ਉੱਪਰ ਨੂੰ ਉੱਠੂਗਾ ਨਾ, ਕਹਿੰਦਾ ਅਸਮਾਨ ਨੂੰ ਜਾਊਗਾ, ਤਾਂ ਬੀਰਬਲ ਆਟੋਮੈਟਿਕ ਕਹਿੰਦਾ ਸਵਰਗਾਂ 'ਚ ਪਹੁੰਚ ਜਾਊਗਾ ਤੁਹਾਡੇ ਬਜ਼ੁਰਗਾਂ ਲਵੇ। ਰਾਜਾ ਕਹਿੰਦਾ ਕੋਈ ਗੱਲ ਨਹੀਂ, ਠੀਕ ਆ। ਦੂਜੇ ਦਿਨ ਰਾਜੇ ਨੇ ਕੀ ਕਰਿਆ, ਬੀਰਬਲ ਨੂੰ ਬੁਲਾਇਆ ਤੇ ਬੀਰਬਲ ਨੂੰ ਦੱਸਿਆ ਵੀ ਕਹਿੰਦਾ ਵੀ ਐਵੇਂ ਗੱਲਬਾਤ ਆ, ਵੀ ਦੱਸ ਤੈਨੂੰ ਵੀ ਸਵਰਗਾਂ 'ਚ ਭੇਜਣਾ, ਵੀ ਤੂੰ ਜਾਵੇਂਗਾ? ਸਾਰੀ ਗੱਲਬਾਤ ਦੱਸਤੀ ਵੀ ਤੈਨੂੰ ਐਵੇਂ ਐਵੇਂ ਕਰਨਾ ਪਊਗਾ, ਜੋ ਨਾਈ ਨੇ ਕਿਹਾ। ਤਾਂ ਬੀਰਬਲ ਨੇ ਕਹਿੰਦਾ ਹਾਂ ਜੀ, ਕੋਈ ਗੱਲ ਨਹੀਂ, ਕਹਿੰਦਾ ਵਗ ਜਾਂਗੇ, ਪਰ ਕਹਿੰਦਾ ਐਂ ਦੱਸੋ ਵੀ ਇਹ ਵਿਚਾਰ ਹੈ ਕਿਸ ਦਾ, ਕਹਿੰਦਾ ਮੈਨੂੰ ਸਵਰਗ 'ਚ ਭੇਜਣ ਵਾਸਤੇ। ਰਾਜੇ ਨੇ ਦੱਸਤਾ, ਕਹਿੰਦਾ ਵੀ ਇਹ ਵਿਚਾਰ ਨਾਈ ਦਾ। ਤਾਂ ਬੀਰਬਲ ਸਮਝ ਗਿਆ। ਬੀਰਬਲ ਕਹਿਣ ਲੱਗਾ ਵੀ ਮੈਨੂੰ ਇੱਕ ਮਹੀਨੇ ਦਾ ਸਮਾਂ ਦੇ ਦਿਓ ਜੀ, ਕਹਿੰਦਾ ਵੀ ਮੈਂ ਆਪਣੇ ਪਰਿਵਾਰ ਲਈ ਰਾਸ਼ਨ ਪਾਣੀ ਦਾ ਪ੍ਰਬੰਧ ਕਰਦਾ ਤੇ ਉਹਨਾਂ ਨੂੰ ਕੁਛ ਸਮਾਂ ਦੇ ਸਕਾਂ, ਵੀ ਮੈਨੂੰ ਇੱਕ ਮਹੀਨੇ ਦਾ ਸਮਾਂ ਦੇ ਦਿਓ। ਰਾਜਾ ਕਹਿੰਦਾ ਚੱਲ ਕੋਈ ਗੱਲ ਨਹੀਂ, ਤੈਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ। ਬੀਰਬਲ ਨੇ ਕੀ ਕਰਿਆ, ਬੜੇ ਸੂਝਵਾਨ ਕਾਰੀਗਰ ਲੱਭੇ। ਆਪਣੇ ਘਰ ਤੋਂ ਲੈ ਕੇ ਉਸਨੇ ਮਤਲਬ ਸ਼ਮਸ਼ਾਨ ਘਾਟ ਤੱਕ ਇੱਕ ਉਹ ਬਣਾ ਲਈ, ਸੁਰੰਗ ਬਣਾ ਲਈ। ਸੁਰੰਗ ਬਣਾਈ ਹੋਈ ਤੇ ਜਦੋਂ ਕੰਮ ਕੰਪਲੀਟ ਹੋ ਗਿਆ, ਰਾਜੇ ਕੋਲ ਆ ਗਿਆ, ਕਹਿੰਦਾ ਦੱਸੋ ਜੀ ਹੁਕਮ ਹੁਣ। ਤਾਂ ਰਾਜਾ ਕਹਿੰਦਾ ਵੀ ਅੱਜ ਰਾਤ ਨੂੰ 12 ਵਜੇ ਤੈਨੇ ਐਵੇਂ ਐਵੇਂ ਕਰਨਾ, ਵੀ ਬੁੱਤ ਬਣਾ ਕੇ ਸਾੜਨਾ, ਤੇ ਕਹਿੰਦਾ ਵੀ ਤੂੰ ਸਵਰਗਾਂ 'ਚ ਚਲਿਆ ਜਾਵੇਂਗਾ ਜਿਉਂ ਜਿਉਂ ਧੂੰਆਂ ਹੋਊਗਾ। ਤਾਂ ਬੀਰਬਲ ਕੀ ਕਰਦਾ, ਬਹੁਤ ਸਾਰੀ ਲੱਕੜ ਮੰਗਾ ਲੈਂਦਾ। ਲੱਕੜ ਮੰਗਾ ਲੈਂਦਾ ਤੇ ਉਹਨੂੰ ਜੋਤਿਸ਼ ਨੂੰ ਕਹਿ ਦਿੰਦਾ ਵੀ ਜਿਹੜਾ ਜਾਦੂਗਰ ਹੁੰਦਾ ਵੀ ਉਹਨੂੰ ਬੁਲਾ ਦਿਓ ਜੀ। ਜਦੋਂ ਉਸਦੀ ਪੁਤਲਾ ਬਣਾ ਕੇ ਸਾੜਨ ਲੱਗਦਾ ਤਾਂ ਬਿਲਕੁਲ ਬਹੁਤ ਉੱਚਾ ਸਾਰਾ ਉਸਦੀ ਚਿਖਾ ਬਣਾ ਲੈਂਦਾ, ਲੱਕੜੀਆਂ ਦਾ ਕਾਫੀ ਉੱਚਾ ਕਰ ਲੈਂਦਾ। ਜਿਹੜਾ ਜਾਦੂਗਰ ਹੁੰਦਾ ਉਸਨੂੰ ਪਰਲੇ ਪਾਸੇ ਬਿਠਾ ਦਿੰਦਾ ਕਿ ਬੀਰਬਲ ਨੂੰ ਐਂ ਸੀ ਵੀ ਮੈਨੂੰ ਓਟ ਰਹੇ ਉਹਦੀ। ਤਾਂ ਜਦੋਂ ਉਹ ਉੱਧਰ ਬੈਠਾ ਮੰਤਰ ਪੜ੍ਹ ਰਿਹਾ ਹੁੰਦਾ, ਬੀਰਬਲ ਉੱਧਰ ਲਾ ਕੇ ਚਿਖਾ ਨੂੰ ਅੱਗ, ਮਲਕ ਦੇਣੇ ਉੱਧਰ ਜਾ ਕੇ ਜਿੱਥੇ ਉਸਨੇ ਮਤਲਬ ਉਹਦਾ ਹੋਲ ਰੱਖਿਆ ਵਾ ਹੁੰਦਾ, ਉਹਦਾ ਸੁਰੰਗ ਦਾ, ਉੱਥੇ ਉਹਨੇ ਵੱਢ ਕੇ ਦਰਖਤ ਸਿੱਟਿਆ ਵਾ ਹੁੰਦਾ। ਦਰਖਤ ਦੀਆਂ ਟਾਹਣੀਆਂ ਸਾਈਡ 'ਚ ਕਰਦਾ, ਮਲਕ ਦੇਣੇ ਨੀਚੇ ਵੜ ਜਾਂਦਾ। ਅੱਗ ਭਖਦੀ ਆ, ਉਹ ਮੰਤਰ ਪੜ੍ਹੀ ਜਾਂਦਾ। ਉੱਧਰੋਂ ਜਿਹੜੇ ਉਹਨਾਂ ਨੇ ਬੰਦੇ ਬੁਲਾਏ ਹੋਏ ਨੇ ਬੀਰਬਲ ਨੂੰ ਮਾਰਨ ਵਾਸਤੇ, ਉਹ ਆ ਜਾਂਦੇ ਆ। ਜਦੋਂ ਲੱਭਦੇ ਆ ਬੀਰਬਲ ਨੂੰ ਤਾਂ ਬੀਰਬਲ ਉਹਨਾਂ ਨੂੰ ਲੱਭਦਾ ਨਹੀਂ। ਬੜਾ ਉਹ ਲੱਭਦੇ ਆ, ਪਰ ਬੀਰਬਲ ਨਹੀਂ ਲੱਭਦਾ ਉਹਨਾਂ ਨੂੰ। ਉਹ ਸੋਚਦੇ ਵੀ ਹੋ ਸਕਦਾ ਕੁਦਰਤੀ ਬੀਰਬਲ ਉੱਪਰ ਹੀ ਵਗ ਗਿਆ। ਚੱਲ ਉਹ ਮੰਤਰੀ ਨੂੰ ਜਾ ਕੇ ਕਹਿ ਦਿੰਦਾ ਵੀ ਸਾਡਾ ਦਿਓ ਜੀ ਪੈਸਾ। ਜਿਹੜਾ ਨਾਈ ਹੁੰਦਾ, ਕਹਿੰਦਾ ਵੀ ਬੀਰਬਲ ਨੂੰ ਮਰਵਾਤਾ, ਵੀ ਜਿਹੜੇ ਇਨਾਮ ਬਣਦਾ ਸਾਡਾ ਦਿਓ। ਤਾਂ ਮੰਤਰੀ ਬੜੇ ਚਲਾਕ ਹੁੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਬੀਰਬਲ ਇੰਨੀ ਜਲਦੀ ਮਰਨ ਵਾਲਾ ਹੈ ਨਹੀਂ। ਉਹ ਕਹਿੰਦੇ ਵੀ ਇੱਕ ਹਫ਼ਤੇ ਬਾਅਦ ਤੈਨੂੰ ਇਨਾਮ ਮਿਲੂਗਾ। ਚਲੋ, ਇੱਕ ਹਫ਼ਤੇ ਬਾਅਦ ਜਿਹੜੇ ਮੰਤਰੀ ਹੁੰਦੇ ਆ, ਇੱਕ ਬੰਦਾ ਬੀਰਬਲ ਦੇ ਘਰ ਭੇਜਦੇ ਆ। ਉਹ ਬੰਦਾ ਬੀਰਬਲ ਦੇ ਘਰੇ ਜਾ ਕੇ ਕਹਿੰਦਾ ਵੀ ਬਈ ਬੀਰਬਲ ਨੂੰ ਘਰੇ ਬੁਲਾਇਆ ਜੀ। ਅੱਗੋਂ ਉਸਦੀ ਪਤਨੀ ਜਵਾਬ ਦੇ ਦਿੰਦੀ ਆ, ਕਹਿੰਦੀ ਵੀ ਬੀਰਬਲ ਨੂੰ ਤਾਂ ਹਫ਼ਤਾ ਹੋ ਗਿਆ ਦਰਬਾਰ 'ਚ ਗਏ ਨੂੰ, ਤਾਂ ਵੀ ਰਾਜੇ ਨੇ ਸਵਰਗਾਂ 'ਚ ਭੇਜਿਆ ਹੋਇਆ, ਵੀ ਉਹ ਤਾਂ ਘਰੇ ਆਏ ਨਹੀਂ। ਆਹੀਂ ਆ ਕੇ ਉਹ ਮਤਲਬ ਬੰਦਾ ਉੱਥੇ ਦੱਸ ਦਿੰਦਾ, ਤਾਂ ਮੰਤਰੀਆਂ ਨੂੰ, ਉਹਨਾਂ ਨੂੰ ਯਕੀਨ ਹੋ ਜਾਂਦਾ ਵੀ ਵਾਕਈ ਬੀਰਬਲ ਖਤਮ ਹੋ ਗਿਆ। ਤੇ ਉਹ ਉਹਨੂੰ ਮਤਲਬ ਨਾਈ ਨੂੰ ਮੂੰਹ ਮੰਗਿਆ ਇਨਾਮ ਦੇ ਦਿੰਦੇ ਆ। ਕਾਫੀ ਟਾਈਮ ਬੀਤ ਜਾਂਦਾ, 3-4 ਮਹੀਨਿਆਂ ਬਾਅਦ ਬੀਰਬਲ ਵਾਪਸ ਆਉਂਦਾ, ਤਾਂ ਉਸਦੇ ਬੜੀ ਬੜੀ ਦਾੜ੍ਹੀ, ਬੜੀ ਬੜੀਆਂ ਮੁੱਛਾਂ ਹੋ ਜਾਂਦੀਆਂ। ਜਦੋਂ ਆਉਂਦਾ ਤਾਂ ਰਾਜੇ ਨੂੰ ਮਿਲਦਾ, ਰਾਜੇ ਨੂੰ ਸਲਾਮ ਨਮਸਤੇ ਕਰਦਾ। ਰਾਜੇ ਇਹਦੇ ਵੀ ਨਹੀਂ ਪਛਾਣ ਚ ਆਉਂਦਾ, ਤਾਂ ਉਹ ਦੱਸਦਾ ਕਿ ਮੈਂ ਬੀਰਬਲ ਆ ਜੀ। ਕਹਿੰਦਾ ਵੀ ਰਾਜਾ ਪੁੱਛਦਾ ਵੀ ਤੂੰ ਜਾ ਆਇਆ ਉੱਥੇ, ਵੀ ਲੈ ਕੇ ਨਹੀਂ ਆਇਆ? ਕਹਿੰਦਾ ਲੈ ਤਾਂ ਆਂਦਾ, ਪਰ ਉੱਥੇ ਉਹਨਾਂ ਨੂੰ ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਕਹਿੰਦਾ ਵੀ ਕੀ ਦਿੱਕਤ ਆ ਰਹੀ ਹੈ, ਕੀ ਪ੍ਰੋਬਲਮ ਆ ਰਹੀ ਆ? ਕਹਿੰਦਾ ਵੀ ਜਿਵੇਂ ਮੇਰੀਆਂ ਦਾੜ੍ਹੀ ਮੁੱਛਾਂ ਵੱਧ ਗਈਆਂ ਜੀ, ਕਹਿੰਦਾ ਉਹਨੇ ਇਹਦੇ ਤੇ ਬਹੁਤ ਬੜੀਆਂ ਬੜੀਆਂ ਲੰਬੀਆਂ ਲੰਬੀਆਂ ਹੋਈਆਂ ਪਈਆਂ ਜੀ। ਕਹਿੰਦਾ ਵੀ ਉਹਨਾਂ ਨੂੰ ਕਹਿੰਦਾ ਇੱਕ ਨਾਈ ਦੀ ਲੋੜ ਆ ਕਹਿੰਦਾ ਉੱਥੇ। ਤਾਂ ਰਾਜੇ ਨੇ ਨਾਈ ਨੂੰ ਬੁਲਾ ਲਿਆ। ਨਾਈ ਬੀਰਬਲ ਨੂੰ ਦੇਖ ਕੇ ਹੱਕਾ ਬੱਕਾ ਰਹਿ ਗਿਆ। ਨਾਈ ਦੇ ਹੋਸ਼ ਉੱਡ ਗਏ ਵੀ ਇਹ ਕਿੱਧਰ, ਅਸੀਂ ਤਾਂ ਇਹਨੂੰ ਮਾਰਿਆ ਸੀ। ਤਾਂ ਜਦੋਂ ਰਾਜੇ ਨੇ ਕਿਹਾ ਵੀ ਤੈਨੂੰ ਸਵਰਗਾਂ 'ਚ ਜਾਣਾ ਪਊਗਾ, ਤਾਂ ਨਾਈ ਡਰ ਗਿਆ, ਨਾਈ ਘਬਰਾ ਗਿਆ ਪੂਰਾ। ਨਾਈ ਨੇ ਡਰ ਕੇ ਸਾਰੀ ਕਹਾਣੀ ਰਾਜੇ ਨੂੰ ਦੱਸਤੀ ਵੀ ਇਹ ਤਾਂ ਅਸੀਂ ਇਹਨੂੰ ਮਾਰਨ ਦੀ ਪਲੈਨਿੰਗ ਬਣਾਈ ਸੀ ਜੀ, ਵੀ ਇਹ ਇਹ ਮੰਤਰੀ ਸਾਡੇ ਨਾਲ ਸੀਗੇ। ਤੇ ਰਾਜੇ ਨੇ ਉਹ ਸਾਰੇ ਮੰਤਰੀਆਂ ਨੂੰ ਇਕੱਠੇ ਕਰਿਆ। ਇਕੱਠੇ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਦੇਈ, ਸਾਰਿਆਂ ਨੂੰ ਜੇਲ੍ਹ 'ਚ ਸਿੱਟਿਆ ਤੇ ਨਾਲ ਨਾਈ ਨੂੰ ਵੀ ਸਜ਼ਾ ਦੇਈ। ਤੇ ਇਸ ਤਰ੍ਹਾਂ ਸਾਰਿਆਂ ਨੂੰ ਉਹਨਾਂ ਦੇ ਕਰਮਾਂ ਦੀ ਸਜ਼ਾ ਮਿਲੀ ਤੇ ਬੀਰਬਲ ਦੀ ਬੱਲੇ ਬੱਲੇ ਹੋ ਗਈ। ਤੇ ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਵੀ ਦੱਸਣਾ। ਧੰਨਵਾਦ।